ਦੇਖਣ ਦੇ ਵਿੱਚ ਬਹੁਤ ਹੀ ਸੋਹਣੀ ਇਹ ਔਰਤ, ਇਹਦੇ ਚਿਹਰੇ ਦੇ ਉੱਤੇ ਇੱਕ ਅਲੱਗ ਤਰ੍ਹਾਂ ਦਾ ਨੂਰ, ਸ਼ੌਂਕ ਵੀ ਇਹਦੇ ਬਹੁਤ ਵੱਡੇ ਸੀ। ਇਹ ਇੱਕ ਲਗਜ਼ਰੀ ਲਾਈਫ ਜਿਉਂਦੀ ਸੀ। ਇਹ ਅਲੱਗ-ਅਲੱਗ ਜਗ੍ਹਾ ਤੇ ਘੁੰਮਦੀ ਸੀ, ਵਧੀਆ ਖਾਣਾ ਖਾਂਦੀ ਸੀ, ਮਹਿੰਗੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੀ ਸੀ। ਇਸ ਤੋਂ ਇਲਾਵਾ ਇਹ ਵੱਡੀਆਂ-ਵੱਡੀਆਂ ਪਾਰਟੀਆਂ ਦੇ ਵਿੱਚ ਜਾਂਦੀ ਸੀ, ਮਹਿੰਗੀਆਂ ਡਰੈਸਾਂ ਪਾਉਂਦੀ ਸੀ। ਦੇਖਣ ਵਾਲਿਆਂ ਨੂੰ ਇਹੀ ਲੱਗਦਾ ਸੀ ਕਿ ਇਹ ਔਰਤ ਕਿਸੇ ਅਮੀਰ ਘਰਾਣੇ ਦੀ ਔਰਤ ਹੈ ਜਾਂ ਫਿਰ ਇਹਦੇ ਕੋਲ ਬਹੁਤ ਜ਼ਿਆਦਾ ਪੈਸਾ ਆ। ਪਰ ਜਦੋਂ ਇਹਦੇ ਪਿੱਛੇ ਦੀ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਲੋਕਾਂ ਨੂੰ ਪਤਾ ਲੱਗਦੀ ਹੈ, ਤਾਂ ਲੋਕ ਹੈਰਾਨ ਰਹਿ ਜਾਂਦੇ ਨੇ, ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ, ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੱਧ ਪ੍ਰਦੇਸ਼ ਦੇ ਭੋਪਾਲ ਦੇ ਅਵਧਪੁਰੀ ਕਲੋਨੀ ਦੇ ਵਿੱਚ ਇੱਕ ਤੇਈ ਚੌਵੀ ਸਾਲ ਦੀ ਅਲਕਾ ਨਾਮ ਦੀ ਕੁੜੀ ਰਹਿੰਦੀ ਹੁੰਦੀ ਹੈ। ਅਲਕਾ ਦੇ ਪਰਿਵਾਰ ਵਾਲੇ ਦੋ ਹਜ਼ਾਰ ਵੀਹ ਦੇ ਵਿੱਚ ਉਹਦੇ ਲਈ ਇੱਕ ਮੁੰਡਾ ਲੱਭਦੇ ਨੇ ਤੇ ਉਹਦਾ ਵਿਆਹ ਕਰ ਦਿੰਦੇ ਨੇ। ਇਹ ਇੱਕ ਅਰੇਂਜ ਮੈਰਿਜ ਹੁੰਦੀ ਹੈ। ਹੁਣ ਸਾਲ ਲੰਘ ਜਾਂਦਾ ਆ, ਅਲਕਾ ਦੀ ਆਪਣੇ ਪਤੀ ਦੇ ਨਾਲ ਨਹੀਂ ਬਣਦੀ, ਇਹਨਾਂ ਦੇ ਵਿੱਚ ਅਣਬਣ ਹੋਣੀ ਸ਼ੁਰੂ ਹੋ ਜਾਂਦੀ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦੋਨੇ ਜਣੇ ਆਪਸੀ ਸਹਿਮਤੀ ਦੇ ਨਾਲ ਡਾਈਵੋਰਸ ਲੈ ਲੈਂਦੇ ਨੇ। ਅਲਕਾ ਇੱਕ ਇੰਡੀਪੈਂਡੈਂਟ ਕੁੜੀ ਸੀ, ਇੱਕ ਬੈਂਕ ਦੇ ਵਿੱਚ ਕਲਰਕ ਦੀ ਜੌਬ ਕਰਦੀ ਸੀ। ਬੇਸ਼ੱਕ ਉਹ ਆਪਣੇ ਪਤੀ ਤੋਂ ਵੱਖ ਹੋ ਚੁੱਕੀ ਸੀ, ਪਰ ਕੁਝ ਸਮਾਂ ਨਿਕਲਣ ਮਗਰੋਂ ਉਹਨੂੰ ਇਹ ਲੱਗਦਾ ਆ ਕਿ ਉਹਦੇ ਜ਼ਿੰਦਗੀ ਦੇ ਵਿੱਚ ਕੁਝ ਕਮੀ ਹੈ, ਉਹਨੂੰ ਇੱਕ ਜੀਵਨ ਸਾਥੀ ਦੀ ਲੋੜ ਹੈ। ਹੁਣ ਇਦਾਂ ਹੀ ਸਮਾਂ ਨਿਕਲਦਾ ਆ, ਨਿਕਲਦੇ ਨਿਕਲਦੇ ਦੋ ਹਜ਼ਾਰ ਚੌਵੀ ਆ ਜਾਂਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਅਲਕਾ ਨੂੰ ਲੱਗਦਾ ਆ ਕਿ ਹੁਣ ਇੱਕ ਨਵੇਂ ਜੀਵਨ ਸਾਥੀ ਦੀ ਭਾਲ ਕਰਨ ਦਾ ਸਮਾਂ ਆ ਗਿਆ ਆ। ਇਸ ਲਈ ਉਹ ਅਲੱਗ-ਅਲੱਗ ਮੈਟਰੀਮੋਨੀਅਲ ਸਾਈਟਾਂ ਦੇ ਉੱਤੇ ਆਪਣੀ ਆਈਡੀ ਬਣਾ ਲੈਂਦੀ ਹੈ ਤੇ ਇੱਕ ਨਵੇਂ ਜੀਵਨ ਸਾਥੀ ਦੀ ਭਾਲ ਦੇ ਵਿੱਚ ਲੱਗ ਜਾਂਦੀ ਹੈ। ਕੁਝ ਸਮੇਂ ਬਾਅਦ ਅਲਕਾ ਨੂੰ ਅਵਿਨਾਸ਼ ਪ੍ਰਜਾਪਤੀ ਨਾਮ ਦੇ ਮੁੰਡੇ ਦੀ ਪ੍ਰੋਫਾਈਲ ਮੈਟਰੀਮੋਨੀਅਲ ਸਾਈਟ ਦੇ ਉੱਤੇ ਦਿਖਾਈ ਦਿੰਦੀ ਹੈ। ਦੇਖਣ ਦੇ ਵਿੱਚ ਇਹ ਮੁੰਡਾ ਸੋਹਣਾ ਸੁਨੱਖਾ ਹੁੰਦਾ ਹੈ, ਕਾਫੀ ਫਿੱਟ ਹੁੰਦਾ ਆ। ਇਹਨੇ ਆਪਣੀ ਪ੍ਰੋਫਾਈਲ ਦੀ ਡਿਟੇਲ ਦੇ ਵਿੱਚ ਇਹ ਲਿਖਿਆ ਸੀ ਕਿ ਇਹ ਕਿਸੇ ਸਟੀਲ ਕੰਪਨੀ ਪਲਾਂਟ ਦੇ ਵਿੱਚ ਸੀਈਓ ਦੇ ਤੌਰ ਤੇ ਕੰਮ ਕਰਦਾ ਆ, ਜਾਣੀ ਕਿ ਵਧੀਆ ਪੋਸਟ ਤੇ ਇਹ ਕੰਮ ਕਰ ਰਿਹਾ ਸੀ। ਬਾਕੀ ਜਿਹੜੀਆਂ ਇਹਨੇ ਫੋਟੋਆਂ ਪਾਈਆਂ ਹੋਈਆਂ ਸੀ, ਉਹਦੇ ਵਿੱਚ ਇਹ ਲੱਗ ਰਿਹਾ ਸੀ ਕਿ ਇਹ ਮੁੰਡਾ ਕਾਫੀ ਅਮੀਰ ਹੈ, ਕਾਫੀ ਵਧੀਆ ਫੈਮਿਲੀ ਤੋਂ ਹੈ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਅਵਿਨਾਸ਼ ਨੇ ਆਪਣੀ ਪ੍ਰੋਫਾਈਲ ਦੇ ਵਿੱਚ ਲਿਖਿਆ ਹੋਇਆ ਸੀ ਕਿ ਉਹਦਾ ਆਪਣੀ ਪਤਨੀ ਦੇ ਨਾਲੋਂ ਡਾਈਵੋਰਸ ਹੋ ਚੁੱਕਿਆ ਆ। ਹੁਣ ਜਿਵੇਂ ਹੀ ਅਲਕਾ ਇਸ ਮੁੰਡੇ ਦੀ ਪ੍ਰੋਫਾਈਲ ਦੇਖਦੀ ਹੈ ਤਾਂ ਉਹਨੂੰ ਪਸੰਦ ਆ ਜਾਂਦੀ ਹੈ, ਉਹ ਪ੍ਰਭਾਵਿਤ ਹੋ ਜਾਂਦੀ ਹੈ, ਕਿਉਂਕਿ ਇਸ ਮੁੰਡੇ ਦਾ ਡਾਈਵੋਰਸ ਵੀ ਹੋਇਆ ਸੀ, ਪੈਸੇ ਵੀ ਇਹ ਵਧੀਆ ਕਮਾ ਰਿਹਾ ਸੀ ਤੇ ਦੇਖਣ ਦੇ ਵਿੱਚ ਵੀ ਠੀਕ ਠਾਕ ਸੀ। ਅਲਕਾ ਮੈਟਰੀਮੋਨੀਅਲ ਸਾਈਟ ਤੇ ਹੀ ਇਸ ਅਵਿਨਾਸ਼ ਪ੍ਰਜਾਪਤੀ ਨਾਂ ਦੇ ਮੁੰਡੇ ਨੂੰ ਮੈਸੇਜ ਕਰਦੀ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਫੋਨ ਤੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਅਵਿਨਾਸ਼ ਨਾਲ ਗੱਲ ਕਰਨ ਤੇ ਅਲਕਾ ਨੂੰ ਪਤਾ ਲੱਗਦਾ ਆ ਕਿ ਅਵਿਨਾਸ਼ ਵੀ ਭੋਪਾਲ ਦੇ ਪ੍ਰਤੀਕ ਗਾਰਡਨ ਇਲਾਕੇ ਦੇ ਵਿੱਚ ਹੀ ਰਹਿੰਦਾ ਆ। ਅਵਿਨਾਸ਼ ਗੱਲ ਕਰਨ ਦੇ ਵਿੱਚ ਕਾਫੀ ਜ਼ਿਆਦਾ ਮਾਹਿਰ ਸੀ, ਉਹ ਬਹੁਤ ਹੀ ਪਿਆਰ ਦੇ ਨਾਲ ਗੱਲ ਕਰਦਾ ਸੀ। ਅਲਕਾ ਨੂੰ ਅਵਿਨਾਸ਼ ਦੀ ਇਹੀ ਚੀਜ਼ ਬਹੁਤ ਪਸੰਦ ਆਉਂਦੀ ਹੈ। ਫਿਰ ਕੁਝ ਸਮਾਂ ਨਿਕਲਦਾ ਆ ਤਾਂ ਦੋਨੋਂ ਹੀ ਆਪਸੀ ਸਹਿਮਤੀ ਦੇ ਨਾਲ ਫਿਰ ਮਿਲਣ ਦਾ ਪ੍ਰੋਗਰਾਮ ਵੀ ਬਣਾਉਂਦੇ ਨੇ। ਫਾਈਨਲੀ ਛੇ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਵਿਨਾਸ਼ ਨੇ ਅਲਕਾ ਨੂੰ ਮਿਲਣ ਦੇ ਲਈ ਆਪਣੇ ਘਰ ਬੁਲਾਇਆ। ਅਵਿਨਾਸ਼ ਨੇ ਉਹਨੂੰ ਕਿਹਾ ਕਿ ਉਹ ਘਰ ਦੇ ਵਿੱਚ ਸਿਰਫ ਦੋ ਹੀ ਜਣੇ ਰਹਿੰਦੇ ਨੇ, ਉਹ ਤੇ ਉਹਦੀ ਮਾਂ, ਇਸ ਲਈ ਉਹ ਉਹਨੂੰ ਮਿਲਣ ਦੇ ਲਈ ਉਹਦੇ ਘਰ ਆ ਸਕਦੀ ਹੈ, ਇਸੇ ਬਹਾਨੇ ਉਹ ਉਹਦਾ ਘਰ ਵੀ ਦੇਖ ਲੂਗੀ। ਛੇ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਆ ਜਾਂਦਾ ਆ।
ਅਲਕਾ ਅਵਿਨਾਸ਼ ਨੂੰ ਮਿਲਣ ਦੇ ਲਈ ਉਹਦੇ ਘਰ ਜਾਂਦੀ ਹੈ। ਅਲਕਾ ਜਿਵੇਂ ਹੀ ਘਰ ਦੀ ਬੈਲ ਮਾਰਦੀ ਹੈ ਤਾਂ ਅਵਿਨਾਸ਼ ਦੀ ਮਾਤਾ ਚੰਦਰਿਕਾ ਗੇਟ ਖੋਲ੍ਹਣ ਦੇ ਲਈ ਆਉਂਦੀ ਹੈ। ਗੇਟ ਖੋਲ੍ਹਦੇ ਸਾਰ ਹੀ ਜਦੋਂ ਅਲਕਾ ਅਵਿਨਾਸ਼ ਦੀ ਮਾਤਾ ਨੂੰ ਦੇਖਦੀ ਹੈ ਤਾਂ ਉਹਨੂੰ ਆਪਣੀਆਂ ਅੱਖਾਂ ਦੇ ਉੱਤੇ ਯਕੀਨ ਨਹੀਂ ਹੁੰਦਾ, ਕਿਉਂਕਿ ਅਵਿਨਾਸ਼ ਦੀ ਮਾਤਾ ਦੇਖਣ ਦੇ ਵਿੱਚ ਕਾਫੀ ਜ਼ਿਆਦਾ ਸੋਹਣੀ ਤੇ ਕਾਫੀ ਯੰਗ ਹੁੰਦੀ ਹੈ। ਅਲਕਾ ਘਰ ਦੇ ਅੰਦਰ ਚਲੇ ਜਾਂਦੀ ਹੈ, ਇਹ ਚਾਹ ਪਾਣੀ ਪੀਂਦੇ ਨੇ। ਅਵਿਨਾਸ਼ ਫਿਰ ਉਹਨੂੰ ਦੱਸਦਾ ਆ ਕਿ ਇਹ ਮੇਰੀ ਮਾਂ ਹੈ ਚੰਦਰਿਕਾ ਪ੍ਰਜਾਪਤੀ। ਤਾਂ ਜੋ ਅਲਕਾ ਹੁੰਦੀ ਹੈ ਇੱਥੇ ਕਹਿੰਦੀ ਹੈ ਕਿ ਇਹ ਤਾਂ ਬਹੁਤ ਜ਼ਿਆਦਾ ਯੰਗ ਹੈ, ਇਹ ਕਿਸੇ ਪਾਸਿਓਂ ਵੀ ਦੇਖਣ ਨੂੰ ਤੇਰੀ ਮਾਂ ਨਹੀਂ ਲੱਗਦੀ। ਤਾਂ ਇੱਥੇ ਚੰਦਰਿਕਾ ਕਹਿੰਦੀ ਹੈ ਕਿ ਉਹ ਆਪਣੀ ਡਾਈਟ, ਆਪਣੀ ਐਕਸਰਸਾਈਜ਼ ਤੇ ਯੋਗਾ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ, ਇਸੇ ਕਰਕੇ ਹੀ ਉਹਦੀ ਉਮਰ ਇੰਨੀ ਜ਼ਿਆਦਾ ਨਹੀਂ ਲੱਗਦੀ, ਉਹ ਦੇਖਣ ਦੇ ਵਿੱਚ ਯੰਗ ਲੱਗਦੀ ਹੈ। ਹੁਣ ਇੱਥੇ ਅਲਕਾ ਦਾ ਪੂਰਾ ਧਿਆਨ ਅਵਿਨਾਸ਼ ਦੇ ਵੱਲ ਸੀ, ਇਸ ਕਰਕੇ ਉਹਦੀ ਮਾਂ ਦੇ ਵੱਲੋਂ ਉਹਦਾ ਧਿਆਨ ਹਟ ਜਾਂਦਾ ਆ। ਉਸ ਤੋਂ ਬਾਅਦ ਚੰਦਰਿਕਾ ਉਹਨੂੰ ਕਹਿੰਦੀ ਹੈ ਕਿ ਤੁਸੀਂ ਕਮਰੇ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕਰ ਲਓ, ਮੈਂ ਕੁਝ ਖਾਣ ਦੇ ਲਈ ਬਣਾਉਣੀ ਆ। ਹੁਣ ਅਲਕਾ ਤੇ ਅਵਿਨਾਸ਼ ਕਮਰੇ ਦੇ ਵਿੱਚ ਚਲੇ ਜਾਂਦੇ ਨੇ ਤੇ ਆਪਣੀਆਂ ਗੱਲਾਂ ਕਰਨ ਲੱਗ ਜਾਂਦੇ ਨੇ। ਅਲਕਾ ਅਵਿਨਾਸ਼ ਦੀਆਂ ਗੱਲਾਂ ਤੋਂ ਕਾਫੀ ਜ਼ਿਆਦਾ ਇੰਪ੍ਰੈਸ ਹੋ ਚੁੱਕੀ ਹੁੰਦੀ ਹੈ। ਹੁਣ ਅਲਕਾ ਨੇ ਅਵਿਨਾਸ਼ ਦਾ ਘਰ ਵੀ ਦੇਖ ਲਿਆ ਹੁੰਦਾ ਆ, ਘਰ ਦੇਖ ਕੇ ਵੀ ਉਹ ਕਾਫੀ ਜ਼ਿਆਦਾ ਉਹ ਤੋਂ ਪ੍ਰਭਾਵਿਤ ਹੋ ਜਾਂਦੀ ਹੈ। ਅਲਕਾ ਨੇ ਹੁਣ ਮਨ ਹੀ ਮਨ ਇਹ ਡਿਸਾਈਡ ਕਰ ਲਿਆ ਸੀ ਕਿ ਉਹ ਅਵਿਨਾਸ਼ ਦੇ ਨਾਲ ਵਿਆਹ ਜ਼ਰੂਰ ਕਰਾਊਗੀ। ਬੈੱਡਰੂਮ ਦੇ ਵਿੱਚ ਬੈਠੇ ਹੁਣ ਆਪਸ ਦੇ ਵਿੱਚ ਜਦੋਂ ਗੱਲਾਂ ਕਰ ਰਹੇ ਹੁੰਦੇ ਨੇ ਤਾਂ ਅਲਕਾ ਅਵਿਨਾਸ਼ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਪੂਰੀ ਤਰ੍ਹਾਂ ਪਸੰਦ ਹੈ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਇਸੇ ਦੌਰਾਨ ਅਵਿਨਾਸ਼ ਪ੍ਰਜਾਪਤੀ ਵੀ ਅਲਕਾ ਨੂੰ ਕਹਿੰਦਾ ਆ ਕਿ ਮੈਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਇੱਕ ਸਾਥੀ ਦੀ ਲੋੜ ਹੈ, ਮੇਰੀ ਪਤਨੀ ਵੀ ਮੈਨੂੰ ਛੱਡ ਕੇ ਚਲੀ ਗਈ ਸੀ, ਮੇਰਾ ਉਹਦੇ ਨਾਲੋਂ ਡਾਈਵੋਰਸ ਹੋ ਚੁੱਕਿਆ ਹੈ, ਇਸ ਕਰਕੇ ਹੁਣ ਮੈਂ ਵੀ ਤੇਰੇ ਨਾਲ ਵਿਆਹ ਕਰਾਉਣ ਦੇ ਲਈ ਤਿਆਰ ਹਾਂ। ਇਹ ਇੱਕ ਦੂਜੇ ਦੀਆਂ ਗੱਲਾਂ ਦੇ ਵਿੱਚ ਇੰਨਾ ਜ਼ਿਆਦਾ ਖੋ ਜਾਂਦੇ ਨੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇਹ ਇੱਕ ਦੂਜੇ ਦੇ ਬਹੁਤ ਹੀ ਕਰੀਬ ਆ ਜਾਂਦੇ ਨੇ। ਇਹ ਉਸੇ ਬੈੱਡ ਦੇ ਉੱਤੇ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਨੇ। ਅਲਕਾ ਨੂੰ ਇਹ ਯਕੀਨ ਨਹੀਂ ਹੋ ਰਿਹਾ ਹੁੰਦਾ ਕਿ ਕਿਸੇ ਬੰਦੇ ਨੂੰ ਮਿਲਣ ਦੇ ਲਈ ਉਹ ਪਹਿਲੀ ਵਾਰ ਆਈ ਤੇ ਪਹਿਲੀ ਵਾਰ ਦੇ ਵਿੱਚ ਹੀ ਉਹਨੇ ਉਹਦੇ ਨਾਲ ਸੰਬੰਧ ਬਣਾ ਲਏ, ਪਰ ਇੱਥੇ ਦੋਨਾਂ ਜਣਿਆਂ ਨੂੰ ਜੀਵਨ ਸਾਥੀ ਦੀ ਲੋੜ ਸੀ, ਇਸ ਕਰਕੇ ਹੀ ਦੋਨਾਂ ਦੇ ਵਿੱਚ ਇਹ ਸੰਬੰਧ ਬਣ ਜਾਂਦੇ ਨੇ। ਕਮਰੇ ਦੇ ਵਿੱਚ ਕੁਝ ਸਮਾਂ ਬਿਤਾਉਣ ਤੋਂ ਬਾਅਦ ਇਹ ਦੋਨੇ ਜਣੇ ਬਾਹਰ ਨਿਕਲਦੇ ਨੇ ਤੇ ਫਿਰ ਅਵਿਨਾਸ਼ ਦੀ ਮਾਂ ਚੰਦਰਿਕਾ ਪ੍ਰਜਾਪਤੀ ਤੇ ਅਲਕਾ ਇਹ ਤਿੰਨੋਂ ਬੈਠ ਕੇ ਲੰਚ ਕਰਦੇ ਨੇ। ਲੰਚ ਕਰਨ ਤੋਂ ਬਾਅਦ ਅਲਕਾ ਆਪਣੇ ਘਰ ਦੇ ਲਈ ਨਿਕਲ ਜਾਂਦੀ ਹੈ। ਅਲਕਾ ਮਨ ਹੀ ਮਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਹੈ ਕਿ ਉਹਨੂੰ ਆਪਣਾ ਜੀਵਨ ਸਾਥੀ ਮਿਲ ਗਿਆ ਆ। ਹੁਣ ਅਲਕਾ ਤੇ ਅਵਿਨਾਸ਼ ਰੋਜ਼ ਫੋਨ ਤੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ। ਅਲਕਾ ਅਵਿਨਾਸ਼ ਨੂੰ ਕਹਿੰਦੀ ਹੈ ਕਿ ਤੂੰ ਜਲਦੀ ਮੇਰੇ ਨਾਲ ਵਿਆਹ ਕਰਾ ਲੈ, ਮੈਂ ਹੋਰ ਜ਼ਿਆਦਾ ਤੇਰੇ ਤੋਂ ਦੂਰ ਨਹੀਂ ਰਹਿ ਸਕਦੀ। ਤਾਂ ਫਿਰ ਇੱਥੇ ਅਵਿਨਾਸ਼ ਪ੍ਰਜਾਪਤੀ ਅਲਕਾ ਨੂੰ ਕਹਿੰਦਾ ਆ ਕਿ ਮੈਂ ਇੱਕ ਨਵਾਂ ਬਿਜ਼ਨਸ ਸ਼ੁਰੂ ਕੀਤਾ ਆ, ਬਸ ਮੇਰਾ ਬਿਜ਼ਨਸ ਸੈੱਟ ਹੋ ਜਵੇ ਆਪਾਂ ਜਦ ਹੀ ਵਿਆਹ ਕਰਾ ਲਾਂਗੇ। ਤੇ ਉਹ ਕਹਿੰਦਾ ਆ ਕਿ ਮੈਨੂੰ ਆਪਣੇ ਬਿਜ਼ਨਸ ਦੇ ਵਿੱਚ ਕੁਝ ਪੈਸਿਆਂ ਦੀ ਲੋੜ ਹੈ, ਬਸ ਮੈਂ ਉਹ ਪੈਸੇ ਇਕੱਠੇ ਕਰਨ ਦੇ ਵਿੱਚ ਲੱਗਿਆ ਹੋਇਆ ਆ। ਹੁਣ ਇੱਥੇ ਤੱਕ ਜਿਹੜੀ ਇਹ ਅਲਕਾ ਸੀ ਉਹ ਅਵਿਨਾਸ਼ ਪ੍ਰਜਾਪਤੀ ਦੇ ਉੱਤੇ ਪੂਰਾ ਵਿਸ਼ਵਾਸ ਕਰ ਚੁੱਕੀ ਸੀ। ਹੁਣ ਅਲਕਾ ਇਹਨੂੰ ਪੁੱਛਦੀ ਹੈ ਕਿ ਤੈਨੂੰ ਕਿੰਨੇ ਪੈਸਿਆਂ ਦੀ ਲੋੜ ਹੈ, ਤਾਂ ਅਵਿਨਾਸ਼ ਕਹਿੰਦਾ ਆ ਕਿ ਮੈਨੂੰ ਲਗਭਗ ਪੰਜਾਹ ਲੱਖ ਰੁਪਏ ਦੀ ਲੋੜ ਹੈ। ਤਾਂ ਹੁਣ ਜਿਹੜੀ ਅਲਕਾ ਹੁੰਦੀ ਹੈ ਉਹਨੇ ਪਿਛਲੇ ਚਾਰ ਪੰਜ ਸਾਲਾਂ ਤੋਂ ਜਿਹੜੀ ਸੇਵਿੰਗ ਕੀਤੀ ਹੁੰਦੀ ਹੈ ਉਹ ਸਾਰੀ ਅਵਿਨਾਸ਼ ਨੂੰ ਦੇ ਦਿੰਦੀ ਹੈ। ਇਸ ਤੋਂ ਇਲਾਵਾ ਜਿਹੜੀ ਉਹਦੇ ਕੋਲ ਜਵੈਲਰੀ ਹੁੰਦੀ ਹੈ ਉਹ ਆਪਣੀ ਸਾਰੀ ਜਵੈਲਰੀ ਵੇਚ ਦਿੰਦੀ ਹੈ ਤੇ ਉਹ ਸਾਰੇ ਪੈਸੇ ਅਵਿਨਾਸ਼ ਨੂੰ ਦੇ ਦਿੰਦੀ ਹੈ। ਅਲਕਾ ਲਗਭਗ ਪੰਤਾਲੀ ਲੱਖ ਰੁਪਇਆ ਅਵਿਨਾਸ਼ ਨੂੰ ਉਹਦਾ ਬਿਜ਼ਨਸ ਸੈੱਟ ਕਰਨ ਦੇ ਲਈ ਦੇ ਦਿੰਦੀ ਹੈ। ਅਲਕਾ ਜਦੋਂ ਅਵਿਨਾਸ਼ ਨੂੰ ਪੈਸੇ ਦੇ ਦਿੰਦੀ ਹੈ ਤਾਂ ਦੋ ਚਾਰ ਦਿਨ ਦੇ ਵਿੱਚ ਹੀ ਅਵਿਨਾਸ਼ ਦਾ ਜਿਹੜਾ ਵਿਵਹਾਰ ਹੁੰਦਾ ਆ ਅਲਕਾ ਦੇ ਪ੍ਰਤੀ ਬਦਲਣਾ ਸ਼ੁਰੂ ਹੋ ਜਾਂਦਾ ਆ। ਜੋ ਅਵਿਨਾਸ਼ ਹੁੰਦਾ ਹੈ, ਉਹ ਗੱਲ ਕਰਨੀ ਘੱਟ ਕਰ ਦਿੰਦਾ ਹੈ, ਉਹ ਉਹਦਾ ਫੋਨ ਨਹੀਂ ਚੱਕਦਾ। ਜਦੋਂ ਫਿਰ ਅਲਕਾ ਉਹਨੂੰ ਪੁੱਛਦੀ ਹੈ ਕਿ ਗੱਲ ਕੀ ਹੋਈ ਹੈ, ਤਾਂ ਅਵਿਨਾਸ਼ ਕਹਿੰਦਾ ਆ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਨ ਵਾਲਾ, ਇਹ ਸਾਰਾ ਕੁਝ ਝੂਠ ਸੀ, ਮੈਂ ਸਾਰਾ ਡਰਾਮਾ ਕੀਤਾ ਸੀ। ਇਹ ਗੱਲ ਸੁਣਦੇ ਸਾਰ ਹੀ ਅਲਕਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹਨੂੰ ਯਕੀਨ ਹੀ ਨਹੀਂ ਹੋ ਰਿਹਾ ਹੁੰਦਾ ਕਿ ਜਿਹੜੇ ਬੰਦੇ ਨਾਲ ਉਹਨੇ ਪਹਿਲੀ ਮੁਲਾਕਾਤ ਦੇ ਵਿੱਚ ਸਬੰਧ ਬਣਾ ਲਏ, ਜਿਹਦੇ ਨਾਲ ਉਹ ਵਿਆਹ ਕਰਨ ਬਾਰੇ ਸੋਚ ਰਹੀ ਸੀ, ਜਿਹਦੇ ਵਾਸਤੇ ਉਹਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਲੁਟਾਤੀ, ਉਹ ਹੁਣ ਉਹਦੇ ਨਾਲ ਇਹ ਨਾਟਕ ਕਰ ਰਿਹਾ, ਉਹਨੂੰ ਵਿਆਹ ਕਰਾਉਣ ਦੇ ਲਈ ਮਨਾ ਕਰ ਰਿਹਾ ਹੈ। ਇਹ ਗੱਲ ਸੁਣਦੇ ਸਾਰ ਹੀ ਅਲਕਾ ਅਵਿਨਾਸ਼ ਪ੍ਰਜਾਪਤੀ ਦੇ ਘਰ ਪਹੁੰਚਦੀ ਹੈ ਤੇ ਅਵਿਨਾਸ਼ ਦੀ ਮਾਂ ਚੰਦਰਿਕਾ ਨੂੰ ਇਹ ਸਾਰੀ ਗੱਲਬਾਤ ਦੱਸਦੀ ਹੈ। ਹੁਣ ਅਵਿਨਾਸ਼ ਦੀ ਮਾਂ ਜਿਹੜੀ ਚੰਦਰਿਕਾ ਹੁੰਦੀ ਹੈ, ਇਹ ਗੱਲ ਸੁਣ ਕੇ ਉਹ ਉੱਤੇ ਹੱਸਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਂ ਅਵਿਨਾਸ਼ ਦੀ ਮਾਂ ਨਹੀਂ, ਮੈਂ ਤਾਂ ਅਵਿਨਾਸ਼ ਦੀ ਪਤਨੀ ਹਾਂ। ਹੁਣ ਚੰਦਰਿਕਾ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਅਲਕਾ ਦੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ। ਇੱਕ ਵਾਰ ਫੇਰ ਤੋਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਹ ਜਿਹੜੀਆਂ ਗੱਲਾਂ ਉਹਦੇ ਸਾਹਮਣੇ ਆ ਰਹੀਆਂ ਸੀ, ਇਹਨਾਂ ਬਾਰੇ ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਦਰਅਸਲ ਅਵਿਨਾਸ਼ ਤੇ ਚੰਦਰਿਕਾ ਦੋਨਾਂ ਨੇ ਮਿਲ ਕੇ ਅਲਕਾ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਸੀ ਤਾਂ ਕਿ ਉਹ ਉਹ ਤੋਂ ਪੈਸੇ ਲੁੱਟ ਸਕਣ। ਇਸ ਤੋਂ ਬਾਅਦ ਅਵਿਨਾਸ਼ ਤੇ ਚੰਦਰਿਕਾ ਦੋਨੇ ਜਣੇ ਅਲਕਾ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਨੇ। ਅਵਿਨਾਸ਼ ਅਲਕਾ ਨੂੰ ਕਹਿੰਦਾ ਆ ਕਿ ਨਾ ਤਾਂ ਉਹਨੂੰ ਉਹਦੇ ਪੈਸੇ ਵਾਪਸ ਮਿਲਣਗੇ ਤੇ ਨਾ ਹੀ ਉਹ ਉਹਦੇ ਨਾਲ ਵਿਆਹ ਕਰਾਊਗਾ। ਅਲਕਾ ਅਵਿਨਾਸ਼ ਨੂੰ ਕਹਿੰਦੀ ਹੈ ਕਿ ਮੈਂ ਪੁਲਿਸ ਥਾਣੇ ਜਾਊਂਗੀ, ਤੇਰੀ ਕੰਪਲੇਂਟ ਦਰਜ ਕਰਾਊਂਗੀ। ਤਾਂ ਅਵਿਨਾਸ਼ ਅਲਕਾ ਨੂੰ ਕਹਿੰਦਾ ਆ ਕਿ ਜਿਸ ਸਮੇਂ ਕਮਰੇ ਦੇ ਵਿੱਚ ਤੂੰ ਮੇਰੇ ਨਾਲ ਸਬੰਧ ਬਣਾ ਰਹੀ ਸੀ, ਉਸ ਸਮੇਂ ਮੇਰੀ ਪਤਨੀ ਚੰਦਰਿਕਾ ਨੇ ਉਸ ਸਭ ਕਾਸੇ ਦੀ ਵੀਡੀਓ ਬਣਾ ਲਈ ਹੈ। ਜੇਕਰ ਤੂੰ ਪੁਲਿਸ ਥਾਣੇ ਜਾ ਕੇ ਮੇਰੇ ਖਿਲਾਫ ਕੰਪਲੇਂਟ ਦਰਜ ਕਰਾਏਂਗੀ ਤਾਂ ਉਸ ਵੀਡੀਓ ਦੇ ਵਿੱਚ ਮੈਂ ਆਪਣਾ ਫੇਸ ਬਲਰ ਕਰਕੇ ਉਸ ਵੀਡੀਓ ਨੂੰ ਵਾਇਰਲ ਕਰ ਦੂੰਗਾ, ਜਿਹਦੇ ਨਾਲ ਤੇਰੀ ਬਚੀ ਖੁਚੀ ਇੱਜ਼ਤ ਵੀ ਖਤਮ ਹੋ ਜਾਊਗੀ। ਹੁਣ ਇਸੇ ਡਰੋਂ ਅਲਕਾ ਪੁਲਿਸ ਸਟੇਸ਼ਨ ਨਹੀਂ ਜਾਂਦੀ। ਉਧਰ ਅਵਿਨਾਸ਼ ਨੂੰ ਵੀ ਇਹੀ ਲੱਗਦਾ ਆ ਕਿ ਹੁਣ ਮਾਮਲਾ ਖਤਮ ਹੋ ਗਿਆ, ਠੰਡਾ ਪੈ ਗਿਆ, ਤੇ ਉਹ ਅਲਕਾ ਦੇ ਪੰਤਾਲੀ ਲੱਖ ਰੁਪਏ ਖਾ ਜਾਂਦਾ। ਇਹ ਜੋ ਕੁਝ ਵੀ ਅਲਕਾ ਦੇ ਨਾਲ ਹੋਇਆ ਸੀ ਉਹਨੂੰ ਯਕੀਨ ਨਹੀਂ ਹੋ ਰਿਹਾ ਸੀ, ਇਸ ਕਰਕੇ ਉਹ ਸ਼ੌਕ ਦੇ ਵਿੱਚ ਰਹਿੰਦੀ ਹੈ। ਕੁਝ ਦਿਨਾਂ ਤੱਕ ਤਾਂ ਉਹ ਚੁੱਪ ਰਹਿੰਦੀ ਹੈ, ਪਰ ਕੁਝ ਦਿਨ ਬਾਅਦ ਉਹ ਡਿਸਾਈਡ ਕਰਦੀ ਹੈ ਕਿ ਉਹ ਦੁਬਾਰਾ ਤੋਂ ਅਵਿਨਾਸ਼ ਦੇ ਘਰ ਜਾਊਗੀ ਤੇ ਆਪਣੇ ਪੈਸੇ ਮੰਗੂਗੀ। ਇਸੇ ਦੇ ਚੱਲਦੇ ਉਹ ਅਵਿਨਾਸ਼ ਦੇ ਘਰ ਵੱਲ ਜਾਂਦੀ ਹੈ। ਜਦ ਉਹ ਅਵਿਨਾਸ਼ ਦੇ ਘਰ ਦੇ ਨੇੜੇ ਪਹੁੰਚਦੀ ਹੈ ਤਾਂ ਉਹ ਕੀ ਦੇਖਦੀ ਹੈ ਕਿ ਇੱਕ ਔਰਤ ਅਵਿਨਾਸ਼ ਦੇ ਘਰ ਤੋਂ ਬਾਹਰ ਨਿਕਲ ਰਹੀ ਹੁੰਦੀ ਹੈ। ਅਲਕਾ ਕੁਝ ਦੂਰੀ ਤੱਕ ਉਸ ਔਰਤ ਦਾ ਪਿੱਛਾ ਕਰਦੀ ਹੈ ਤੇ ਫਿਰ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀ ਹੈ। ਉਸ ਔਰਤ ਨਾਲ ਗੱਲਾਂ ਕਰਦੇ ਹੋਏ ਅਲਕਾ ਨੂੰ ਪਤਾ ਲੱਗਦਾ ਆ ਕਿ ਜਿਵੇਂ ਅਵਿਨਾਸ਼ ਨੇ ਅਲਕਾ ਤੋਂ ਪੰਤਾਲੀ ਲੱਖ ਰੁਪਏ ਠੱਗੇ ਨੇ, ਉਸ ਔਰਤ ਤੋਂ ਵੀ ਇੱਕ ਮੋਟੀ ਰਕਮ ਅਵਿਨਾਸ਼ ਨੇ ਠੱਗੀ ਹੋਈ ਹੈ ਤੇ ਉਸ ਔਰਤ ਦਾ ਵੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਅਵਿਨਾਸ਼ ਉਸ ਨੂੰ ਵੀ ਬਲੈਕਮੇਲ ਕਰ ਰਿਹਾ ਹੈ। ਇੱਥੇ ਅਲਕਾ ਸਮਝ ਜਾਂਦੀ ਹੈ ਕਿ ਅਵਿਨਾਸ਼ ਨੇ ਸਿਰਫ ਇਹ ਉਹਨਾਂ ਦੋਨਾਂ ਨਾਲ ਨਹੀਂ ਕੀਤਾ, ਬਲਕਿ ਇਸ ਤੋਂ ਪਹਿਲਾਂ ਵੀ ਉਹਨੇ ਕਈ ਔਰਤਾਂ ਨੂੰ ਠੱਗਿਆ ਹੈ। ਇਸੇ ਦੇ ਚੱਲਦੇ ਹੁਣ ਇਹ ਉਸ ਔਰਤ ਦੇ ਨਾਲ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਪੁਲਿਸ ਵਾਲਿਆਂ ਨੂੰ ਇਹ ਸਾਰੀ ਗੱਲ ਦੱਸਦੀ ਹੈ। ਪੁਲਿਸ ਵਾਲੇ ਇਹਨਾਂ ਦੀ ਗੱਲ ਸੁਣ ਕੇ ਰਿਪੋਰਟ ਲਿਖਦੇ ਨੇ ਤੇ ਆਪਣੀ ਛਾਣਬੀਣ ਕਰਨੀ ਸ਼ੁਰੂ ਕਰ ਦਿੰਦੇ ਨੇ।
ਪੁਲਿਸ ਨੂੰ ਆਪਣੀ ਸ਼ੁਰੂਆਤੀ ਜਾਂਚ ਦੇ ਵਿੱਚ ਹੀ ਕਲੀਅਰ ਹੋ ਜਾਂਦਾ ਆ ਕਿ ਇਹ ਔਰਤ ਅਲਕਾ ਤੇ ਜੋ ਦੂਜੀ ਔਰਤ ਹੈ, ਜੋ ਵੀ ਕਹਿ ਰਹੀਆਂ ਨੇ ਬਿਲਕੁਲ ਸੱਚ ਕਹਿ ਰਹੀਆਂ ਨੇ। ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਜਿਹਦੇ ਚੱਲਦੇ ਹੋਏ ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਜਿਹੜਾ ਅਵਿਨਾਸ਼ ਪ੍ਰਜਾਪਤੀ ਹੁੰਦਾ ਆ, ਇਹਨੂੰ ਇਹਦੇ ਘਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਦੋਂ ਕਿ ਇਹਦੀ ਜਿਹੜੀ ਪਤਨੀ ਚੰਦਰਿਕਾ ਹੁੰਦੀ ਹੈ, ਉਹ ਉਸ ਸਮੇਂ ਘਰ ਤੋਂ ਫਰਾਰ ਹੋ ਚੁੱਕੀ ਹੁੰਦੀ ਹੈ। ਅਵਿਨਾਸ਼ ਇੱਥੇ ਦੱਸਦਾ ਆ ਕਿ ਚੰਦਰਿਕਾ ਉਹਦੀ ਮਾਂ ਨਹੀਂ ਬਲਕਿ ਉਹਦੀ ਪਤਨੀ ਹੈ। ਚੰਦਰਿਕਾ ਇਹਦੀ ਦੂਜੀ ਪਤਨੀ ਹੁੰਦੀ ਹੈ। ਅਵਿਨਾਸ਼ ਦਾ ਪਹਿਲਾਂ ਵੀ ਵਿਆਹ ਹੋਇਆ ਸੀ, ਪਰ ਇਹਦਾ ਡਾਈਵੋਰਸ ਹੋ ਗਿਆ ਸੀ। ਚੰਦਰਿਕਾ ਨਾਲ ਅਵਿਨਾਸ਼ ਦੀ ਮੁਲਾਕਾਤ ਇੱਕ ਕਾਰ ਸ਼ੋਰੂਮ ਦੇ ਵਿੱਚ ਹੋਈ ਸੀ, ਜਿੱਥੇ ਅਵਿਨਾਸ਼ ਕਾਰ ਖਰੀਦਣ ਦੇ ਲਈ ਗਿਆ ਸੀ। ਉਸ ਏਜੰਸੀ ਦੇ ਵਿੱਚ ਹੀ ਇਹ ਚੰਦਰਿਕਾ ਸੇਲਜ਼ ਐਗਜ਼ੀਕਿਊਟਿਵ ਲੱਗੀ ਹੋਈ ਸੀ। ਉੱਥੇ ਏਜੰਸੀ ਦੇ ਵਿੱਚ ਹੀ ਇਹ ਦੋਨੇ ਪਹਿਲੀ ਵਾਰ ਮਿਲਦੇ ਨੇ। ਇਹਨਾਂ ਦੋਨਾਂ ਦੇ ਵਿੱਚ ਗੱਲਬਾਤ ਸ਼ੁਰੂ ਹੁੰਦੀ ਹੈ, ਪਿਆਰ ਹੁੰਦਾ ਤੇ ਫਿਰ ਦੋਨੇ ਵਿਆਹ ਕਰਾ ਲੈਂਦੇ ਨੇ। ਹੁਣ ਚੰਦਰਿਕਾ ਤਾਂ ਭਾਵੇਂ ਫਰਾਰ ਚੱਲ ਰਹੀ ਸੀ, ਪਰ ਅਵਿਨਾਸ਼ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ। ਪੁਲਿਸ ਆਪਣੀ ਛਾਣਬੀਣ ਕਰਦੀ ਹੈ ਤਾਂ ਪੁਲਿਸ ਵਾਲੇ ਚੰਦਰਿਕਾ ਦੇ ਇੱਕ ਬੈਂਕ ਅਕਾਊਂਟ ਦੇ ਵਿੱਚੋਂ ਲਗਭਗ ਪਚਾਸੀ ਲੱਖ ਰੁਪਏ ਬਰਾਮਦ ਕਰਦੇ ਨੇ। ਜਿਹੜਾ ਇਹ ਪਚਾਸੀ ਲੱਖ ਹੁੰਦਾ ਆ, ਇਹ ਇਹਨਾਂ ਦੋਨਾਂ ਜਣਿਆਂ ਨੇ ਇਸ ਤਰ੍ਹਾਂ ਔਰਤਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਇਕੱਠਾ ਕਰਿਆ ਹੁੰਦਾ ਹੈ। ਨਾਲ ਹੀ ਆਪਣੀ ਛਾਣਬੀਣ ਦੇ ਵਿੱਚ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਅਵਿਨਾਸ਼ ਪ੍ਰਜਾਪਤੀ ਤੇ ਚੰਦਰਿਕਾ ਦੇ ਉੱਤੇ ਵੱਖ-ਵੱਖ ਧੋਖਾਧੜੀ ਦੇ ਮਾਮਲੇ ਕਈ ਥਾਣਿਆਂ ਦੇ ਵਿੱਚ ਪਹਿਲਾਂ ਹੀ ਚੱਲ ਰਹੇ ਨੇ। ਜਾਣੀ ਕਿ ਠੱਗੀ ਦਾ ਇਹ ਕੰਮ ਇਹਨਾਂ ਦੋਨਾਂ ਜਣਿਆਂ ਨੇ ਪਹਿਲੀ ਵਾਰ ਨਹੀਂ ਕੀਤਾ ਸੀ। ਪੁਲਿਸ ਵਾਲਿਆਂ ਦੀ ਛਾਣਬੀਣ ਦੇ ਵਿੱਚ ਇਹ ਵੀ ਪਤਾ ਲੱਗਦਾ ਆ ਕਿ ਇਹਨਾਂ ਦੋਨਾਂ ਜਣਿਆਂ ਨੇ ਇੱਕ ਨਕਲੀ ਫਾਈਨੈਂਸ ਕੰਪਨੀ ਬਣਾ ਕੇ ਵੀ ਲੋਕਾਂ ਤੋਂ ਕਾਫੀ ਪੈਸੇ ਠੱਗੇ ਸੀ। ਪੁਲਿਸ ਪੁੱਛਗਿੱਛ ਦੇ ਵਿੱਚ ਇਹ ਅਵਿਨਾਸ਼ ਪ੍ਰਜਾਪਤੀ ਦੱਸਦਾ ਆ ਕਿ ਮੈਟਰੀਮੋਨੀਅਲ ਸਾਈਟ ਦੇ ਉੱਤੇ ਪ੍ਰੋਫਾਈਲ ਬਣਾ ਕੇ ਡਾਈਵੋਰਸ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਵਾਲਾ ਜਿਹੜਾ ਪਲਾਨ ਹੈ, ਇਹ ਇਹਦਾ ਬਣਾਇਆ ਹੋਇਆ ਨਹੀਂ ਬਲਕਿ ਇਹ ਇਹਦੀ ਪਤਨੀ ਚੰਦਰਿਕਾ ਦਾ ਹੀ ਬਣਾਇਆ ਹੋਇਆ ਹੈ, ਕਿਉਂਕਿ ਇਹ ਬਹੁਤ ਜਲਦੀ ਅਮੀਰ ਬਣਨਾ ਚਾਹੁੰਦੇ ਸੀ। ਇਹਨਾਂ ਦੇ ਕੋਲ ਬਹੁਤਾ ਪੈਸਾ ਨਹੀਂ ਸੀ ਤੇ ਇਹ ਜਿਹੜਾ ਅਵਿਨਾਸ਼ ਪ੍ਰਜਾਪਤੀ ਸੀ, ਇਹ ਕਿਸੇ ਸਟੀਲ ਕੰਪਨੀ ਦੇ ਵਿੱਚ ਸੀਈਓ ਨਹੀਂ ਸੀ, ਇਹ ਪੂਰੀ ਤਰ੍ਹਾਂ ਬੇਰੁਜ਼ਗਾਰ ਸੀ। ਚੰਦਰਿਕਾ ਤੇ ਅਵਿਨਾਸ਼ ਪ੍ਰਜਾਪਤੀ ਨੇ ਮਿਲ ਕੇ ਇਹ ਪਲਾਨ ਬਣਾਇਆ ਕਿ ਇਹ ਮੈਟਰੀਮੋਨੀਅਲ ਸਾਈਟ ਦੇ ਉੱਤੇ ਇੱਕ ਵਧੀਆ ਜੀ ਪ੍ਰੋਫਾਈਲ ਬਣਾਉਣਗੇ ਤੇ ਫਿਰ ਡਾਈਵੋਰਸ ਔਰਤਾਂ ਨੂੰ, ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਗੇ, ਫਿਰ ਉਹਨਾਂ ਤੋਂ ਇਹ ਪੈਸੇ ਠੱਗਣਗੇ ਤੇ ਨਾਲ-ਨਾਲ ਉਹਨਾਂ ਦੇ ਨਾਲ ਇਹ ਸਰੀਰਕ ਸੰਬੰਧ ਵੀ ਬਣਾਊਗਾ ਤੇ ਫਿਰ ਉਹ ਉਹਨਾਂ ਨੂੰ ਬਲੈਕਮੇਲ ਕਰਨਗੇ। ਜਾਣੀ ਕਿ ਇਹ ਜਿਹੜਾ ਪੂਰਾ ਪਲਾਨ ਸੀ, ਇਹ ਚੰਦਰਿਕਾ ਪ੍ਰਜਾਪਤੀ ਦਾ ਸੀ। ਇੱਥੇ ਅਵਿਨਾਸ਼ ਨੇ ਆਪਣੀ ਪਤਨੀ ਦਾ ਉਹਦੇ ਵਿੱਚ ਪੂਰਾ ਸਾਥ ਦਿੱਤਾ ਸੀ। ਅਵਿਨਾਸ਼ ਪ੍ਰਜਾਪਤੀ ਹੁਣ ਪੁਲਿਸ ਹਿਰਾਸਤ ਦੇ ਵਿੱਚ ਹੈ। ਇਹਦੀ ਪਤਨੀ ਚੰਦਰਿਕਾ ਪੁਲਿਸ ਗ੍ਰਿਫਤ ਤੋਂ ਹਜੇ ਬਾਹਰ ਹੈ, ਪਰ ਪੁਲਿਸ ਵਾਲਿਆਂ ਦਾ ਕਹਿਣਾ ਆ ਕਿ ਜਲਦ ਤੋਂ ਜਲਦ ਚੰਦਰਿਕਾ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਹਨਾਂ ਦੋਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਸੋ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹੀ ਹੈ ਕਿ ਅੱਜ ਕੱਲ ਐਦਾਂ ਦੇ ਬਹੁਤ ਕ੍ਰਾਈਮ ਚੱਲ ਰਹੇ ਨੇ, ਕੁੜੀਆਂ ਇਹਦੇ ਵਿੱਚ ਬਹੁਤ ਜਲਦੀ ਫਸ ਜਾਂਦੀਆਂ ਨੇ। ਸੋ ਜਦੋਂ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਵੈਸੇ ਵੀ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਆਉਣਾ ਆ, ਤਾਂ ਤੁਸੀਂ ਪਹਿਲਾਂ ਉਹਦੇ ਬਾਰੇ ਕਲੈਰੀਫਾਈ ਕਰੋ, ਉਹਨੂੰ ਜਾਂਚੋ, ਉਹਨੂੰ ਪਰਖੋ, ਫੇਰ ਕਿਸੇ ਦੇ ਨਾਲ ਗੱਲ ਕਰੋ, ਕਿਸੇ ਨਾਲ ਰਿਲੇਸ਼ਨ ਦੇ ਵਿੱਚ ਆਓ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।